ਪੁੱਤਾਂ ਵਾਂਗੂ ਪਾਲੀਆਂ ਫਸਲਾਂ ਤਬਾਹ ਕਰਨ ਵਾਲਾ ਪ੍ਰਸ਼ਾਸਨ ਦਾ ਰਹੇ ਕੱਖ ਨਾ। ਆਪਣੀਆਂ ਜ਼ਮੀਨਾਂ ਦੇ ਹੱਕ ਲੈ ਕੇ ਰਹਾਂਗੇ, ਆਪਣੀਆਂ ਜ਼ਮੀਨਾਂ ਦੇ ਹੱਕ ਲੈ ਕੇ ਰਹਾਂਗੇ। ਕਿਸਾਨਾਂ ਤੇ ਤਸ਼ੱਦਦ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਡੀਸੀ ਗੁਰਦਾਸਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਸੀ ਗੁਰਦਾਸਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਤਸ਼ੱਦਦ ਕਰਨ ਕਰਾਉਣ ਵਾਲਾ ਡੀਸੀ ਮੁਰਦਾਬਾਦ, ਕਿਸਾਨਾਂ ਤੇ ਤਸ਼ੱਦਦ ਕਰਾਉਣ ਵਾਲਾ ਗੁਰਦਾਸਪੁਰ ਡੀਸੀ ਮੁਰਦਾਬਾਦ, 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 ਮੁਰਦਾਬਾਦ। ਭਗਵੰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ।
ਅਣਮਿੱਥੇ ਸਮੇਂ ਤੱਕ ਸਾਡਾ ਇਹ ਧਰਨਾ ਜਿਹੜਾ ਜਾਰੀ ਰਹੂਗਾ, ਜਦੋਂ ਤੱਕ ਸਾਡੀਆਂ ਮੰਗਾਂ ਜਿਹੜੀਆਂ ਨਹੀਂ ਮੰਨਦੇ ਡੀਸੀ ਸਾਹਿਬ। ਅਣਮਿੱਥੇ ਸਮੇਂ ਤੱਕ ਸਾਡੀਆਂ ਬੀਬੀਆਂ ਇਦਾਂ ਹੀ ਸ਼ਮੂਲੀਅਤ ਦੇਣਗੀਆਂ ਔਰ ਅਣਮਿੱਥੇ ਸਮੇਂ ਤੱਕ ਸਾਡਾ ਧਰਨਾ ਜਾਰੀ ਰਹੂਗਾ। ਮੇਨ ਮੰਗਾਂ ਵੇਖੋ ਜੀ, ਜਿਹੜਾ ਉੱਥੇ ਪ੍ਰਸ਼ਾਸਨ ਨੇ ਨੰਗਲ ਝੌਰ ਜਿਹੜਾ ਵੀ ਪ੍ਰਸ਼ਾਸਨ ਨੇ ਉੱਥੇ ਤਸ਼ੱਦਦ ਕੀਤਾ ਵਾ, ਫਸਲ ਜਿਹੜੀ ਸੀਗੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਵਾਹ ਛੱਡੀ, ਉਹਦਾ ਮੁਆਵਜ਼ਾ ਦੇਣ। ਜਿਹੜੇ ਸਾਡੇ ਵੀਰਾਂ ਨੂੰ ਸੱਟਾਂ ਲੱਗੀਆਂ ਉਹਦਾ ਮੁਆਵਜ਼ਾ ਦਿੱਤਾ ਜਾਏ। ਤੇ ਬਸ ਸਾਡੀਆਂ ਇਹੋ ਦੋ ਚਾਰ ਮੰਗਾਂ ਵਾ, ਇਹ ਸਾਡੀਆਂ ਪੂਰੀਆਂ ਕਰ ਦੇਣ ਤੇ ਅਸੀਂ।
ਕੋਈ ਆਇਆ ਨੁਮਾਇੰਦਾ ਗੱਲ ਕਰਨ ਵਾਸਤੇ ਜੀ?
ਨੁਮਾਇੰਦਾ ਆਏ, ਉਹਨਾਂ ਨੇ ਕੋਈ ਗੱਲਬਾਤ ਸਾਡੇ ਨਾਲ ਉਹੋ ਜਿਹੀ ਗੱਲਬਾਤ ਨਹੀਂ ਕੀਤੀ ਹੈਗੀ।